ਲਓ ਵੀ ਕਿਸਾਨ ਭਰਾਵੋ, ਜਮਾਂ ਆਪਾਂ ਸੁਕਾਤਾ ਝੋਨਾ, ਤਿੰਨ ਦਿਨ ਹੋ ਗਏ ਪਾਣੀ ਬੰਦ ਕੀਤੇ ਨੂੰ, ਜਮਾਂ ਰੋਡ ਬਣਾਤਾ, ਭਲਾ ਸਾਈਕਲ ਦਵੱਲੀ ਫਿਰੋ ਵਿੱਚ ਇਹਦੇ। ਤੇ ਇਹਦਾ ਫਾਇਦਾ ਕੀ ਆ, ਆਪਾਂ ਜਿਹੜਾ ਪਾਣੀ ਸੁਕਾਉਣ ਦਾ ਉਹਦਾ ਤਜਰਬਾ, ਆਪਣਾ ਜਿਹੜਾ ਨਿੱਜੀ ਤਜਰਬਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਅੱਜ ਆਪਣਾ ਝੋਨਾ ਤਕਰੀਬਨ ਸੋਲਾਂ ਦਿਨ ਹੋ ਗਏ ਲੱਗੇ ਨੂੰ ਬਾਈ, ਤੇ ਇੱਕ ਗੱਟਾ ਇਹਦੇ 'ਚ ਯੂਰੀਆ ਦਾ ਪਾਇਆ ਤੇ ਇੱਕ ਗੱਟਾ ਸੁਫਰ ਦਾ ਪਾਇਆ। ਤੇ ਆਹ ਤੁਸੀਂ ਗਰੋਥ ਕਰੋ ਚੈੱਕ ਵੀ ਵਾਹਣ ਬਿਲਕੁਲ ਜਿਹੜਾ ਢੱਕਦਾ ਆਉਂਦਾ ਝੋਨਾ, ਨਵੀਂ ਫੋਟ ਜਿਹੜੀ ਬਹੁਤ ਸੋਹਣੀ ਆ ਰਹੀ ਆ, ਬੂਟਾ ਬਹੁਤ ਸੋਹਣਾ ਬਣਾ ਰਿਹਾ ਝੋਨਾ, ਫਟਾਰਾ ਬਹੁਤ ਸੋਹਣਾ ਕਰ ਰਿਹਾ। ਕਿਉਂਕਿ ਬਈ ਜਦੋਂ ਆਪਾਂ ਲਗਾਤਾਰ ਪਾਣੀ ਲਾਈ ਜਾਂਦੇ ਹਾਂ, ਲਗਾਤਾਰ ਪਾਣੀ ਲਾਈ ਜਾਂਦੇ ਹਾਂ, ਤਾਂ ਬੂਟੇ ਨੂੰ ਜਿਹੜੀ ਆਕਸੀਜਨ ਆ ਉਹ ਘੱਟ ਮਿਲਦੀ ਆ, ਤੇ ਜਿਹੜੀਆਂ ਨਵੀਆਂ ਸਾਂਖਾਂ ਥੱਲੋਂ ਨਵੀਆਂ ਨਿਕਲਣੀਆਂ ਹੁੰਦੀਆਂ ਉਹ ਪਾਣੀ ਜ਼ਿਆਦਾ ਰਹਿਣ ਕਰਕੇ ਬੂਟਾ ਜਿਹੜਾ ਪਤਲਾ ਰਹਿ ਜਾਂਦਾ। ਤੇ ਆਪਾਂ ਆਹ ਦੇਖੋ ਵੀ ਜਮਾਂ ਪਾਣੀ ਸੁਕਾਤਾ ਸੀਗਾ ਬਾਈ, ਜਮਾਂ ਜਿਹੜਾ ਜਿੰਨੀ ਕੋਈ ਜਾਲਾ ਜੱਪਾ ਸੀਗਾ, ਕੋਈ ਡੱਕਾ ਡੌਲਾ ਸੀਗਾ, ਉਹ ਬਿਲਕੁਲ ਜਿਹੜਾ ਥੱਲੇ ਬੈਠ ਗਿਆ। ਵਾਹਣ ਆਪਾਂ ਕਹੀਏ ਵੀ ਤੇੜਾਂ ਪੈ ਗਈਆਂ, ਕਰੀ ਪੇਪੜੀ ਬਣ ਗਈ ਜਿੰਨਾ ਜਾਲਾ ਸੀਗਾ। ਤੇ ਹੁਣ ਆਪਾਂ ਇਹਦੇ 'ਚ ਅੱਜ ਤੀਜੇ ਦਿਨ ਬਾਅਦ, ਭਾਵ ਤਿੰਨ ਦਿਨ ਹੋ ਗਏ ਬੰਦ ਕੀਤੇ ਨੂੰ, ਤੇ ਅੱਜ ਆਪਾਂ ਇਹਦੇ ਵਿੱਚ ਜਿਹੜੀ ਮੋਟਰ ਛੱਡਾਂਗੇ। ਤੇ ਆਹ ਤੁਸੀਂ ਗਰੋਥ ਕਰੋ ਚੈੱਕ, ਮਾੜਾ ਮੋਟਾ ਕਿਤੇ ਪਾਣੀ ਰਹਿ ਗਿਆ, ਬਾਕੀ ਬਿਲਕੁਲ ਜਿਹੜਾ ਪਾਣੀ ਸੁੱਕ ਗਿਆ ਸੀਗਾ। ਇਧਰਲੇ ਵਾਹਣ 'ਚ ਤਾਂ ਬਿਲਕੁਲ ਹੀ ਜਿਹੜਾ ਸਾਰੇ ਵਾਹਣ 'ਚ ਤੇੜਾਂ ਪੈ ਗਈਆਂ। ਤੇ ਇਹਦਾ ਫਾਇਦਾ ਬਈ ਇਹ ਆ ਵੀ ਜਿਹੜੀ ਪਹਿਲਾਂ ਆਪਾਂ ਰੇਹ ਪਾਈ ਸੀਗੀ, ਇੱਕ ਗੱਟਾ ਸੁਫਰ ਦਾ ਤੇ ਇੱਕ ਗੱਟਾ ਯੂਰੀਏ ਦਾ, ਉਦੋਂ ਥੋੜਾ ਪਾਣੀ ਰੱਖ ਕੇ ਜਿਹੜੀ ਰੇਹ ਪਾਈ ਸੀ, ਉਦੋਂ ਬਾਅਦ ਆ ਜਿਹੜਾ ਦੋ ਤਿੰਨ ਦਿਨ ਲਗਾਤਾਰ ਜਿਹੜਾ ਇਹਨੂੰ ਭਰਦੇ ਰਹੇ ਆ ਵੀ ਜਿਹੜਾ ਰੇਹ ਉਹ ਅਸਰ ਕਰ ਜੇ ਜੜ ਤੱਕ। ਤੇ ਹੁਣ ਇਹਦਾ ਜਿਹੜਾ ਪਾਣੀ ਆਪਾਂ ਨੂੰ ਤਿੰਨ ਦਿਨ ਹੋ ਗਏ ਤਕਰੀਬਨ ਬਿਲਕੁਲ ਬੰਦ ਕੀਤਾ ਵਾ, ਜਮਾਂ ਸੁਕਾ ਕੇ ਪਾਣੀ। ਹੁਣ ਅੱਜ ਆਪਾਂ ਇਹਦੇ ਵਿੱਚ ਮੋਟਰ ਛੱਡਾਂਗੇ ਤੇ ਐਦੋਂ ਬਾਅਦ ਪਾਣੀ ਦਾ ਫੁੱਲ ਭਰ ਕੇ ਜਿਹੜੀ ਦੂਜੀ ਯੂਰੀਆ ਮੋੜਾਂਗੇ, ਉਹਦੇ 'ਚ ਆਪਾਂ ਪਾਵਾਂਗੇ ਅੱਧਾ ਕਿਲੋ ਬਾਰਾਂ ਤਰੇਹਠ। ਤੇ ਆਹ ਤੁਸੀਂ ਗਰੋਥ ਕਰੋ ਚੈੱਕ ਬਾਈ, ਬਿਲਕੁਲ ਵਾਹਣ ਢੱਕਦਾ ਆਉਂਦਾ, ਤਿੰਨ ਦਿਨ ਹੋ ਗਏ ਪਾਣੀ ਨਹੀਂ ਲਾਇਆ। ਤੇ ਆਹ ਤੁਸੀਂ ਬੂਝਾ ਕਰੋ ਚੈੱਕ। ਤੇ ਆਹ ਆਪਣਾ ਝੋਨਾ ਤਕਰੀਬਨ ਤਿੰਨ ਚਾਰ ਦਿਨ ਇਹਦੇ ਤੋਂ ਬਾਅਦ ਲੱਗਿਆ ਇੱਧਰਲਾ, ਤੇ ਇਹ ਵੀ ਜਿਹੜਾ ਬਿਲਕੁਲ ਸੁਕਾਤਾ ਆਪਾਂ। ਆਹ ਦੇਖੋ ਵੀ ਜਿੱਥੇ ਆਪਣੇ ਭਰਾਵਾਂ ਦੀਆਂ ਪੈੜਾਂ ਹੁੰਦੀਆਂ ਨਾ ਝੋਨਾ ਲਾਉਣ ਵਾਲਿਆਂ ਦੀਆਂ, ਉਹਨਾਂ ਦੇ ਵਿੱਚ ਵੀ ਨਹੀਂ ਪਾਣੀ ਰਿਹਾ ਬਿਲਕੁਲ। ਆਹ ਦੇਖੋ ਵੀ ਤੇੜਾਂ ਛੱਡ ਗਿਆ ਵਾਹਣ। ਤੇ ਐਦੋਂ ਬਾਅਦ ਇਹਦੀ ਗਰੋਥ ਕਰਿਓ ਚੈੱਕ, ਆਪਾਂ ਤੁਹਾਨੂੰ ਅੱਗੇ ਵੀ ਅਪਡੇਟ ਦਿੰਦੇ ਰਵਾਂਗੇ। ਇਹ ਆਪਣਾ ਤਕਰੀਬਨ ਨਿੱਜੀ ਤਜਰਬਾ ਬਾਈ ਪਿਛਲੇ ਛੇ ਸੱਤ ਸਾਲਾਂ ਤੋਂ ਵੀ ਆਪਾਂ ਪਹਿਲੀ ਰੇਹ ਤੋਂ ਬਾਅਦ ਜਿਹੜਾ ਪਾਣੀ ਇੱਕ ਵਾਰੀ ਬਿਲਕੁਲ ਸੁਕਾ ਦਿੰਦੇ ਹੁੰਦੇ ਆ, ਕਿਉਂਕਿ ਨਾਲੇ ਤਾਂ ਸਾਰੀ ਜੜ ਨੂੰ ਜਿਹੜੀ ਆਕਸੀਜਨ ਉਹ ਫੁੱਲ ਮਿਲ ਜਾਂਦੀ ਹੈ ਸੁੱਕਾ ਰਹਿਣ ਦੇ ਨਾਲ, ਤੇ ਨਾਲੇ ਜਿਹੜੀ ਨਵੀਂ ਫੋਟ ਹੁੰਦੀ ਹੈ ਥੱਲੋਂ ਬੂਝਾ ਮਾਰਨਾ ਹੁੰਦਾ ਝੋਨੇ ਨੇ, ਉਹਦੀ ਬਹੁਤ ਜ਼ਿਆਦਾ ਗਰੋਥ ਰਹਿੰਦੀ ਆ, ਉਹ ਬੂਝਾ ਬਹੁਤ ਸੋਹਣਾ ਮਾਰਦਾ ਝੋਨਾ। ਤੇ ਆਪਣਾ ਇਹ ਤਜਰਬਾ ਆਪਾਂ ਤੁਹਾਡੇ ਸਾਰੇ ਕਿਸਾਨ ਭਰਾਵਾਂ ਨਾਲ ਸਾਂਝਾ ਕੀਤਾ, ਤੇ ਐਦੋਂ ਬਾਅਦ ਵੀ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ ਵੀ ਦੂਜੀ ਯੂਰੀਆ ਤੋਂ ਬਾਅਦ ਕਿਸ ਤਰ੍ਹਾਂ ਰਿਜ਼ਲਟ ਰਹਿੰਦਾ। ਤੇ ਉਹਦੇ 'ਚ ਆਪਾਂ ਦੂਜੀ ਯੂਰੀਆ ਦੇ ਵਿੱਚ ਪਾਵਾਂਗੇ ਅੱਧਾ ਕਿਲੋ ਬਾਰਾਂ ਤਰੇਹਠ, ਉਹ ਵੀ ਜਿਹੜਾ ਫੰਗਸ ਵਾਸਤੇ ਹੁੰਦਾ ਨਾ, ਬਾਕੀ ਫੋਟ ਬਹੁਤ ਸੋਹਣੀ ਕਰਦਾ ਝੋਨਾ। ਤੇ ਹੁਣ ਇਹ ਤੋਂ ਬਾਅਦ ਇਹਦਾ ਝੋਨੇ ਦਾ ਤੁਸੀਂ ਰੰਗ ਦੇਖੋ ਵੀ ਬਿਲਕੁਲ ਕਾਲਾ ਡੰਝ ਹੋ ਜਾਊਗਾ ਝੋਨਾ, ਕਿਉਂਕਿ ਇੱਕ ਵਾਰੀ ਸਾਰੇ ਵਾਹਣ ਨੂੰ ਜਿਹੜੀ ਹਵਾ ਲੱਗ ਗਈ ਆ।
ਤੇ ਹੁਣ ਆਪਾਂ ਇਹਦੇ 'ਚ ਅੱਜ ਪਾਣੀ ਛੱਡਾਂਗੇ ਤੇ ਇਦੋਂ ਬਾਅਦ ਦੇਖੋ ਵੀ ਕੀ ਰੰਗ ਲਿਆਉਂਦਾ ਝੋਨਾ। ਤੇ ਇੱਧਰ ਕਰੋ ਚੈੱਕ, ਆਹ ਆਪਣਾ ਝੋਨਾ ਜਿਹੜਾ ਪਹਿਲਾਂ ਲੱਗਿਆ ਵਾ, ਇਹਦੇ 'ਚੋਂ ਵੀ ਪਾਣੀ ਬਿਲਕੁਲ ਸੁੱਕ ਗਿਆ ਤੇ ਵਾਹਣ ਤੋਂ ਢੱਕਦਾ ਆਉਂਦਾ। ਤੇ ਬਾਕੀ ਵੀਡੀਓ ਸ਼ੇਅਰ ਲੱਗ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅੱਗੇ ਵੀ ਆਪਣੇ ਕਿਸਾਨ ਭਰਾਵਾਂ ਨਾਲ। ਜਿਉਂਦੇ ਵਸਦੇ ਰਹੋ।